ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ, ਆਪ ਸਭ ਦੇ ਸਿਤਾਰੇ, ਗ੍ਰਹਿ, ਤਿਉਹਾਰ ਸ਼ੁਭ ਜਾਣ। ਜੀ ਹਾਂ, ਲੋਹੜੀ ਦੀ ਗੱਲ ਕਰਾਂਗੇ ਅੱਜ ਆਪਾਂ। ਲੋਹੜੀ ਤੇ ਸ਼ਪੈਸ਼ਲ ਪ੍ਰੋਗਰਾਮ। ਪ੍ਰੋਗਰਾਮ ਤਾਂ ਚਲੋ ਉਹ ਹੁੰਦੇ ਆ ਕਿ ਜਿਹੜੇ ਦਿੱਤੇ ਜਾਣ, ਕੀਤੇ ਜਾਣ। ਆਪਾਂ ਤੇ ਲੋਹੜੀ ਤੇ ਚਰਚਾ ਕਰਾਂਗੇ ਤੇ ਕਿਸ ਤਰ੍ਹਾਂ ਅਸੀਂ ਗ੍ਰਹਿਾਂ ਨੂੰ ਵੀ ਸਹੀ ਕਰ ਸਕਦੇ ਹਾਂ। ਅੱਛਾ, ਇੱਕ ਗੱਲ ਮੈਂ ਤੁਹਾਨੂੰ ਦੱਸਦੀ ਹਾਂ ਕਿ ਹਰ ਇਨਸਾਨ ਦੀ ਆਦਤ ਹੈ ਹਰ ਚੀਜ਼ ਵਿੱਚ ਫਾਇਦਾ, ਪ੍ਰੋਫਿਟ ਲੱਭਣ ਦੀ, ਤੇ ਇਹ ਇੱਕ ਵਧੀਆ ਗੱਲ ਆ ਕਿ ਜਦੋਂ ਤੁਹਾਨੂੰ ਲੱਗੇ ਕਿ ਨਾਲੇ ਉਹ ਕਹਿੰਦੇ ਉਹਨੇ ਨਾਲੇ ਦੋ ਤੇ ਨਾਲੇ ਚੋਪੜੀਆਂ, ਨਾਲੇ ਦੋ ਦੋ ਤੇ ਨਾਲੇ ਚੋਪੜੀਆਂ, ਨਾਲੇ ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚੇ ਹੀ ਰੰਬਾ ਰੱਖ। ਇਹ ਦੋ ਕਹਾਵਤਾਂ ਸਮਝਦੇ ਹੋ ਨਾ ਇਸ ਚੀਜ਼ ਦਾ ਮਹੱਤਵ ਕੀ ਹੈ? ਇਸ ਦਾ ਮਤਲਬ ਮਤਲਬ ਹੈ ਕਿ ਤਿਉਹਾਰ ਵੀ ਹੋ ਗਿਆ ਤੇ ਨਾਲ ਇੱਕ ਚੰਗਾ ਸ਼ਗਨ ਵੀ ਹੋ ਗਿਆ। ਚੰਗੇ ਸ਼ਗਨ ਹੋਣੇ ਬਹੁਤ ਜ਼ਰੂਰੀ ਨੇ, ਜੋ ਐਸਟ੍ਰੋਲੋਜੀ ਦੇ ਮੁਤਾਬਕ ਸ਼ੁਭ ਸਮੇਂ ਤੇ ਚੰਗੇ ਕੀਤੇ ਸ਼ਗਨ ਹਮੇਸ਼ਾ ਸ਼ੁਭਤਾ ਦਿੰਦੇ ਨੇ। ਠੀਕ ਹੈ, ਇੱਕ ਤਾਂ ਪਹਿਲਾਂ ਆਪਾਂ ਅੱਜ ਦਾ ਪੰਚਾਂਗ ਜਾਣਦੇ ਹਾਂ। ਲੋਹੜੀ ਵਾਲੇ ਦਿਨ, ਯਾਨੀ ਕਿ ਸ਼ਨੀਵਾਰ ਵਾਲੇ ਦਿਨ, ਜੋ ਤੇਰਾਂ ਤਰੀਕ ਦਾ ਦਿਨ ਹੈ, ਲੋਹੜੀ ਦਾ ਦਿਨ ਹੈ, ਤੇ ਪੰਚਕ ਆਰੰਭ ਹੋ ਜਾਣੀ ਹੈ ਰਾਤ ਨੂੰ ਤਕਰੀਬਨ ਗਿਆਰਾਂ ਵੱਜ ਕੇ ਪੈਂਤੀ ਮਿੰਟ ਕੇ। ਮੰਨ ਲਓ ਤੁਸੀਂ ਸਾਢੇ ਗਿਆਰਾਂ ਵਜੇ ਤੋਂ ਬਾਅਦ, ਵੈਸੇ ਤਾਂ ਸਾਢੇ ਗਿਆਰਾਂ ਵਜੇ ਤੋਂ ਬਾਅਦ ਕਿੰਨੇ ਸ਼ਗਨ ਕਰਨਾ, ਉਸ ਤੋਂ ਪਹਿਲਾਂ ਹੀ ਸ਼ਗਨ ਹੋਣੇ ਨੇ, ਇਸ ਕਰਕੇ ਪੰਚਕ ਦਾ ਵਹਿਮ ਨਹੀਂ ਕਰਨਾ। ਤਾਂ ਉਹ ਰਾਤ ਨੂੰ ਸਾਢੇ ਗਿਆਰਾਂ ਵਜੇ ਤੋਂ ਬਾਅਦ ਹੋਣੀ, ਉਸ ਤੋਂ ਪਹਿਲਾਂ ਪਹਿਲਾਂ ਜੋ ਸ਼ਗਨ, ਸ਼ਗਨ ਮੀਨਸ ਜੋ ਤੁਸੀਂ ਮੱਥਾ ਟੇਕਣਾ, ਆਪਾਂ ਦੱਸਦੇ ਆ ਤੁਹਾਨੂੰ ਕਿੱਦਾਂ ਕਰਨਾ ਹੈ। ਤੇ ਲੋਹੜੀ ਦਾ ਪਰਬ ਤੇ ਪੂਰਾ ਦਿਨ ਰਹੇਗਾ, ਵਧੀਆ ਹੈ। ਤੇ ਮਕਰ ਰਾਸ਼ੀ ਵਿੱਚ ਚੰਦਰ ਮਹਾਰਾਜ ਬਣੇ ਰਹਿਣਗੇ। ਮਕਰ ਰਾਸ਼ੀ ਸ਼ਨੀ ਦੀ ਰਾਸ਼ੀ ਹੈ, ਦਸ ਨੰਬਰ ਦੀ ਰਾਸ਼ੀ। ਧਨੂ ਰਾਸ਼ੀ ਤੋਂ ਨਿਕਲ ਕੇ ਮਕਰ ਰਾਸ਼ੀ ਵਿੱਚ ਕੱਲ ਤੋਂ ਹੀ ਆ ਗਏ ਆ। ਤੇ ਜੋ ਆਪਾਂ ਨਕਸ਼ਤਰ ਦੀ ਗੱਲ ਕਰੀਏ ਤਾਂ ਸ਼ਰਵਣ ਨਕਸ਼ਤਰ ਦੁਪਹਿਰ ਨੂੰ ਬਾਰਾਂ ਵੱਜ ਕੇ ਪੰਜਾਹ ਮਿੰਟ ਤੱਕ ਚੱਲੇਗਾ ਤੇ ਉਸ ਤੋਂ ਬਾਅਦ ਧਨਿਸ਼ਟਾ। ਚੰਦਰ ਤੇ ਮੰਗਲ ਦੇ ਨਕਸ਼ਤਰ ਚੱਲਣਗੇ ਜੋ ਚੰਗੇ ਨੇ। ਸ਼ਨੀ ਚੰਦਰ ਦੇ ਘਰ, ਸ਼ਨੀ ਦੇ ਘਰ 'ਚ ਚੰਦਰ ਮਹਾਰਾਜ ਰਹਿਣਗੇ। ਇਹ ਵੀ ਕੋਈ ਮਾੜੀ ਗੱਲ ਥੋੜਾ ਹੀ ਹੈ, ਵਧੀਆ ਏ, ਕਿਉਂਕਿ ਸਾਹਮਣੇ ਤੋਂ ਕਰਕ ਰਾਸ਼ੀ ਪੈਂਦੀ ਹੈ, ਚਾਰ ਨੰਬਰ ਦੀ ਰਾਸ਼ੀ ਹੈ, ਹਨਾ। ਤੇ ਚੰਦਰ ਮਹਾਰਾਜ ਜੋ ਨੇ ਨਕਸ਼ਤਰ ਮਿੱਤਰ 'ਚ ਰਹਿਣਗੇ, ਪਰ ਭਾਵੇਂ ਸ਼ਨੀ ਦੇ ਘਰ 'ਚ ਰਹਿਣਗੇ, ਹੌਲੀ ਹੌਲੀ ਪਾਵਰ ਤੇ ਵਧੀ ਜਾਏਗੀ, ਕਿਉਂਕਿ ਉਸ ਦਿਨ ਜੋ ਤੀਜ ਦੀ ਤਿਥੀ ਰਹੇਗੀ, ਦੂਜ ਦੀ ਤਿਥੀ ਜੋ ਹੈ ਉਹ ਤਕਰੀਬਨ ਚਾਨਣ ਪੱਖ ਸ਼ੁਰੂ ਹੋਇਆ ਸੀ ਆਪਣਾ ਵੀਰਵਾਰ ਨੂੰ, ਸ਼ੁਕਲ ਪੱਖ ਸ਼ੁਰੂ ਹੋ ਗਿਆ ਸੀ, ਨਾਲ ਹੀ ਉਸ ਦਿਨ ਚੰਦਰ ਦਰਸ਼ਨ ਵੀ ਸੀ, ਕਿਉਂਕਿ ਦੂਜ ਤਿਥੀ ਦੁਪਹਿਰ ਨੂੰ ਦੋ ਵਜੇ ਤੋਂ ਬਾਅਦ ਸ਼ੁਰੂ ਹੋ ਗਈ ਸੀ। ਤੇ ਸ਼ਨੀਵਾਰ ਵਾਲੇ ਦਿਨ ਤੀਜ ਤਿਥੀ ਰਹੇਗੀ ਜੋ ਗਿਆਰਾਂ ਵੱਜ ਕੇ ਬਾਰਾਂ ਮਿੰਟ ਤੱਕ ਚੱਲੇਗੀ। ਹੁਣ ਮੇਨ ਗੱਲ ਇੱਕ ਹੋਰ ਸੁਣ ਲਓ, ਗਿਆਰਾਂ ਵੱਜ ਕੇ ਬਾਰਾਂ ਮਿੰਟ ਤੱਕ ਜੋ ਤਿਥੀ ਹੈ ਤੇ ਉਸ ਤੋਂ ਬਾਅਦ ਚੌਥ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ, ਯਾਨੀ ਤੀਜ ਦੀ ਤਿਥੀ ਗਿਆਰਾਂ ਵੱਜ ਕੇ ਬਾਰਾਂ ਤੇ ਉਸ ਤੋਂ ਬਾਅਦ ਚੌਥ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ। ਠੀਕ ਹੈ, ਦੇਖਿਆ ਜਾਵੇ ਤਾਂ ਗ੍ਰਹਿਾਂ ਦੇ ਮੁਤਾਬਕ ਤਿਥੀਆਂ ਦੇ ਹਿਸਾਬ ਦੇ ਨਾਲ ਚਤੁਰਥੀ ਤਿਥੀ ਜੋ ਹੈ ਉਹ ਐਤਵਾਰ ਵਾਲੇ ਦਿਨ ਰਹੇਗੀ ਤੇ ਦੂਜ ਤਿਥੀ ਗਿਆਰਾਂ ਵੱਜ ਕੇ ਬਾਰਾਂ ਮਿੰਟ ਤੱਕ ਚੱਲੇਗੀ ਤੇ ਉਸ ਤੋਂ ਬਾਅਦ ਤੀਜ ਤਿਥੀ ਸ਼ੁਰੂ ਹੋ ਜਾਏਗੀ। ਸੌਰੀ, ਚੌਥ ਤਿਥੀ ਨਹੀਂ ਹੋਣੀ, ਤੀਜ ਤਿਥੀ ਹੋਵੇਗੀ ਜੋ ਕਿ ਅੱਠ ਵਜੇ ਤੱਕ ਚੱਲੇਗੀ ਅਗਲੇ ਦਿਨ ਸਵੇਰੇ। ਤਾਂ ਤਿਥੀ ਤੀਜ ਹੀ ਹੈ, ਤਾਂ ਟੈਨਸ਼ਨ ਨਹੀਂ ਕਰਨੀ। ਸ਼ਨੀਵਾਰ ਵਾਲੇ ਦਿਨ ਚੌਥ ਤਿਥੀ ਹੋਏਗੀ, ਕੋਈ ਪੱਕ ਨਹੀਂ ਹੈ, ਜਿੱਦਾਂ ਮਰਜ਼ੀ ਤੁਸੀਂ ਲੋਹੜੀ ਦਾ ਤਿਉਹਾਰ ਮਨਾ ਸਕਦੇ ਹੋ। ਬਸ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਪੰਚਕ ਆਰੰਭ ਹੋਣੀ ਹੈ ਰਾਤ ਨੂੰ ਸਾਢੇ ਗਿਆਰਾਂ ਵਜੇ ਤੇ ਅਗਲੇ ਦਿਨ ਅਗਲੇ ਦਿਨ ਮਾਘੀ ਦਾ ਤਿਉਹਾਰ ਰਹੇਗਾ। ਸੂਰਜ ਰਾਸ਼ੀ ਪਰਿਵਰਤਨ ਕਰਕੇ ਅਗਲੇ ਦਿਨ ਜਾਣਗੇ ਕਿੱਥੇ, ਅਗਲੀ ਰਾਸ਼ੀ ਕਿੱਥੇ, ਮਕਰ ਸੰਕ੍ਰਾਂਤੀ ਹੋਵੇਗੀ। ਮਕਰ ਸੰਕ੍ਰਾਂਤੀ ਬੜੀ ਪਵਿੱਤਰ ਮੰਨੀ ਜਾਂਦੀ ਹੈ, ਉਸ ਤੇ ਆਪਾਂ ਅਲੱਗ ਤੋਂ ਵੀਡੀਓ ਪਾਵਾਂਗੇ ਤੁਹਾਨੂੰ। ਲੋਹੜੀ ਦਾ ਪਰਵ, ਪਹਿਲਾਂ ਲੋਹੜੀ ਬਾਰੇ ਗੱਲ ਕਰਦੇ ਹਾਂ। ਪਹਿਲਾਂ ਤੁਹਾਨੂੰ ਤਿਥੀ ਦੱਸ ਦਿੱਤੀ ਆਪਾਂ, ਹੁਣ ਰਾਹੂ ਕਾਲ ਵੀ ਦੱਸ ਦਈਏ ਕਿ ਕਿਵੇਂ ਆ। ਸ਼ਨੀਵਾਰ ਵਾਲੇ ਦਿਨ ਜੋ ਰਾਹੂ ਕਾਲ ਦਾ ਟਾਈਮ ਹੈ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਦਿਨੇ ਰਹੇਗਾ। ਠੀਕ ਹੈ, ਤਿਥੀ ਵੀ ਪਤਾ ਚੱਲ ਗਈ, ਰਾਹੂ ਕਾਲ ਵੀ ਪਤਾ ਚੱਲ ਗਿਆ। ਤੇ ਹੁਣ ਸੁਣੋ ਲੋਹੜੀ ਬਾਰੇ। ਸਾਰੇ ਜਾਣਦੇ ਆ ਆਪਾਂ, ਆਪਾਂ ਅਣਜਾਣ ਨਹੀਂ ਗੇ, ਆਪਾਂ ਨੂੰ ਤਿਉਹਾਰ ਪਤਾ ਨੇ ਤੇ ਆਪਾਂ ਨੂੰ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਦੱਸਣਾ। ਲੋਹੜੀ ਜੋ ਹੈ ਨਾ, ਲੋੜ ਲੋਹੜੀ ਮਤਲਬ ਬੱਚੇ ਦੀ ਲੋਹੜੀ, ਜੋ ਬੱਚਾ ਘਰ 'ਚ ਪੈਦਾ ਹੋਇਆ, ਖੁਸ਼ੀਆਂ ਘਰ 'ਚ ਵਾਧਾ ਹੋਇਆ, ਉਹਦੀ ਲੋਹੜੀ ਵੰਡੀ ਜਾਂਦੀ ਹੈ। ਨਵਾਂ ਵਿਆਹ ਹੋਇਆ, ਕੋਈ ਘਰ 'ਚ ਨਵਾਂ ਜੀ ਆਇਆ, ਉਹਦੀ ਵੀ ਲੋਹੜੀ ਵੰਡੀ ਜਾਂਦੀ ਹੈ, ਹੈਨਾ। ਤਾਂ ਇਸ ਕਰਕੇ ਪਹਿਲਾਂ ਜੋ ਪੁਰਾਣੇ ਜ਼ਮਾਨੇ ਵਿੱਚ ਨਾ ਗੁੜ ਵੰਡਿਆ ਜਾਂਦਾ ਸੀ, ਗੁੜ ਵੰਡਿਆ ਜਾਂਦਾ ਸੀ ਲੋਹੜੀ ਤੇ, ਕਿ ਗੁੜ ਦੀਆਂ ਪੇਸੀਆਂ ਵੰਡੀਆਂ ਜਾਂਦੀਆਂ ਸੀ। ਹੌਲੀ ਹੌਲੀ ਇੰਪਰੂਵ ਹੋ ਕੇ ਲੱਡੂ ਵੰਡਣ ਲੱਗ ਗਏ ਤੇ ਹੁਣ ਲੱਡੂ ਵੀ ਵੰਡਦੇ ਆ ਕਈ ਜਗ੍ਹਾ ਤੇ, ਮੂੰਗਫਲੀ ਰਿਓੜੀਆਂ ਵੀ ਵੰਡਦੇ ਆ ਕਈ ਜਗ੍ਹਾ ਤੇ। ਆਪਣਾ ਆਪਣਾ ਤਿਉਹਾਰ ਹੈ। ਤੇ ਮੇਨ ਗੱਲ ਇਹ ਆ ਕਿ ਲੋਹੜੀ ਜੋ ਹੈ ਇਹ ਬੱਚਿਆਂ ਦੇ ਜਨਮ ਦਿਨ ਤੇ ਮਨਾਈ ਜਾਂਦੀ ਹੈ। ਘਰ 'ਚ ਮੁੰਡਾ ਪੈਦਾ ਹੋਵੇ ਤਾਂ ਲੋਹੜੀ ਵੰਡੀ ਜਾਂਦੀ ਹੈ, ਪਰ ਅੱਜ ਕੱਲ੍ਹ ਕੁੜੀਆਂ ਦੀ ਲੋਹੜੀ ਵੀ ਮਨਾਈ ਜਾਂਦੀ ਹੈ। ਬਹੁਤ ਹੀ ਖੁਸ਼ੀ ਦੀ ਗੱਲ ਹੈ, ਚੰਗੀ ਗੱਲ ਹੈ, ਕਿਉਂਕਿ ਬੱਚਾ ਤੇ ਬੱਚਾ ਹੈ, ਭਾਵੇਂ ਉਹ ਮੁੰਡਾ ਹੈ ਭਾਵੇਂ ਉਹ ਕੁੜੀ ਹੈ, ਹਨਾ। ਤਾਂ ਲੋਹੜੀ ਇੱਕ ਖੁਸ਼ੀ ਹੈ, ਬੱਚੇ ਦੇ ਆਉਣ ਦੀ ਖੁਸ਼ੀ ਹੈ, ਤਾਂ ਮਾਇਨੇ ਨਹੀਂ ਰੱਖਦਾ ਬੱਚਾ ਮੁੰਡਾ ਆਇਆ ਕਿ ਕੁੜੀ ਆਈ ਹੈ, ਹਨਾ। ਇੱਕ ਗੱਲ ਹੈ, ਚਲੋ ਵੈਸੇ ਤਾਂ ਹੁਣ ਆਪਾਂ ਪੁਰਾਣੀ ਗੱਲ ਕਰੀਏ ਤਾਂ ਮੁੰਡਾ ਹੋਣ ਤੇ ਲੋਹੜੀ ਵੰਡੀ ਜਾਂਦੀ ਸੀ, ਮਨਾਈ ਜਾਂਦੀ ਸੀ, ਪਰ ਅੱਜ ਕੱਲ ਬੱਚੇ ਦੇ ਆਉਣ ਦੀ ਖੁਸ਼ੀ ਵਿੱਚ ਲੋਹੜੀ ਦਾ ਪਰਬ ਮਨਾਇਆ ਜਾਂਦਾ ਹੈ, ਜੋ ਚੰਗਾ ਹੈ, ਖੁਸ਼ੀ ਨਾਲ ਮਨਾਉਣਾ ਚਾਹੀਦਾ ਹੈ। ਇੱਕ ਇੱਕ ਘਰ ਸ਼ਰੀਕਾ ਜਿਹਨੂੰ ਆਪਾਂ ਕਹਿੰਦੇ ਆ ਪਿੰਡਾਂ ਦੇ ਵਿੱਚ, ਪਰ ਚਾਰ ਪੰਜ ਨੋਨ ਘਰ ਜਿਹੜੇ ਆਪਾਂ ਨੂੰ ਦਸ ਬਾਰਾਂ ਜਾਣਦੇ ਆ, ਜਾਂ ਆਪਣੇ ਰਿਸ਼ਤੇਦਾਰਾਂ ਨੂੰ ਲੋਕ ਲੋਹੜੀ ਵਾਲੇ ਦਿਨ ਆਪਣੇ ਘਰ ਬੁਲਾਉਂਦੇ ਆ, ਹਨਾ, ਚਾਹ ਪਾਣੀ ਪੀਂਦੇ ਆ ਇਕੱਠੇ ਬੈਠ ਕੇ। ਅੱਜ ਕੱਲ੍ਹ ਤਾਂ ਡੀਜੇ ਲਾ ਲੈਂਦੇ ਆ, ਪਹਿਲਾਂ ਭੰਗੜੇ ਪਾਉਂਦੇ ਸੀ, ਗਿੱਧਾ ਪਾਉਂਦੇ ਸੀ ਬੈਠ ਕੇ ਸਾਰੇ ਜਾਣੇ, ਤੇ ਬੱਚੇ ਨੂੰ ਸ਼ਗਨ ਦਿੰਦੇ ਸੀ, ਖੁਸ਼ੀ ਮਨਾਈ ਜਾਂਦੀ ਸੀ ਤੇ ਬੱਚੇ ਦੇ ਆਉਣ ਦੀ ਖੁਸ਼ੀ ਵਿੱਚ ਸਾਰੇ ਰਿਸ਼ਤੇਦਾਰ ਉਸ ਨੂੰ ਸ਼ਗਨ ਦਿੰਦੇ ਸੀ, ਆਸ਼ੀਰਵਾਦ ਦਿੰਦੇ ਸੀ, ਪਿਆਰ ਦਿੰਦੇ ਸੀ। ਜਿਹਦੇ ਵਿਆਹ ਦੀ ਲੋਹੜੀ ਹੈ ਤੇ ਉਹਨਾਂ ਦੇ ਨਾਲ ਭੰਗੜੇ ਪਾ ਕੇ ਉਹਨਾਂ ਨੂੰ ਕਿ ਭਾਈ ਤੇਰਾ ਵਧੀਆ ਜਾਵੇ ਜੀਵਨ। ਛੋਟੀਆਂ ਛੋਟੀਆਂ ਖੁਸ਼ੀਆਂ ਬੜੇ ਮਾਇਨੇ ਰੱਖਦੀਆਂ ਨੇ, ਹਨਾ। ਤੇ ਅਗਰ ਕੀ ਹੈ ਲੋਹੜੀ, ਜਾਓ ਮੌਲਾਂ 'ਚ ਘੁੰਮਿਓ, ਕੀ ਹੈ ਲੋਹੜੀ, ਆਪਾਂ ਪਿਕਚਰ ਦੇਖ ਲੈਂਦੇ। ਨਹੀਂ ਨਹੀਂ, ਇੱਦਾਂ ਨਹੀਂ ਕਰਨਾ ਚਾਹੀਦਾ। ਜਿਹੜੇ ਤਿਉਹਾਰ ਨੇ ਨਾ, ਉਹਨਾਂ ਨੂੰ ਆਪਣੇ ਪਰਿਵਾਰ ਨਾਲ ਉਹ ਛੋਟੀਆਂ ਖੁਸ਼ੀਆਂ ਨੂੰ ਇੰਜੋਏ ਕਰਨਾ ਚਾਹੀਦਾ, ਕਿਉਂਕਿ ਸੱਚ ਜਾਣੋ ਇਹ ਇਹ ਤਿਉਹਾਰ ਨਾ ਸਾਡੀਆਂ ਖੁਸ਼ੀਆਂ ਨੂੰ ਦੁੱਗਣਾ ਕਰਦੇ ਆ।
ਉਹ ਚੀਜ਼ਾਂ ਤੁਸੀਂ ਜੋ ਹਮੇਸ਼ਾ ਰੂਟੀਨ 'ਚ ਕਰਦੇ ਹੋ, ਕੀ ਲੋੜ ਹੈ ਤਿਉਹਾਰਾਂ ਦੇ ਦਿਨਾਂ 'ਚ ਕਰਨ ਦੀ? ਤਿਉਹਾਰ ਦੇ ਦਿਨ 'ਚ ਉਹੀ ਕਰੋ ਜਿਸ ਚੀਜ਼ ਦਾ ਤਿਉਹਾਰ ਹੈ ਤੇ ਜੋ ਤੁਸੀਂ ਮਨਾ ਰਹੇ ਹੋ ਉਸੇ ਚੀਜ਼ ਦੀ ਹੀ ਮਹੱਤਤਾ ਉਸ ਦਿਨ ਕੀਤੀ ਜਾਵੇ ਤਾਂ ਸਾਲ ਭਰ ਯਾਦ ਵੀ ਰਹਿੰਦੀ ਆ ਤੇ ਮਨ ਨੂੰ ਵੀ ਇਹ ਰਹਿੰਦੀ ਆ ਕਿ ਬਜ਼ੁਰਗਾਂ ਨੇ ਚਲਾਈ ਹੋਈ ਪ੍ਰਥਾ ਹੈ ਤੇ ਇਸ ਨੂੰ ਸਾਨੂੰ ਮੰਨਣਾ ਵੀ ਚਾਹੀਦਾ ਹੈ ਤੇ ਕਰਨਾ ਵੀ ਚਾਹੀਦਾ। ਕੰਮ ਦੀ ਗੱਲ ਹੈ ਨਾ, ਨਹੀਂ ਹੈ? ਦੱਸੋ। ਪਰਿਵਾਰ ਵਿੱਚ ਹੁਣ ਤੁਸੀਂ ਦੇਖੋ, ਸੁਣੋ, ਘਰ ਘਰ ਵਿੱਚ ਮੰਨ ਲਓ ਤੂੰ ਕਿਸੇ ਦੀ ਲੋਹੜੀ ਨਹੀਂ ਹੈ, ਕਿਸੇ ਦੀ ਲੋਹੜੀ ਨਹੀਂ ਹੈ, ਮਤਲਬ ਅਸੀਂ ਕਿਸੇ ਫੰਕਸ਼ਨ ਤੇ ਨਹੀਂ ਗਏ, ਅਸੀਂ ਕਿਸੇ ਦੇ ਘਰ ਲੋਹੜੀ ਨਹੀਂ ਜਾਂਦੇ। ਅੱਜ ਕੱਲ੍ਹ ਤੇ ਬੜੇ ਲੋਕ ਹੋ ਗਏ ਆ ਕਿ ਚੱਲ ਨਹੀਂ ਛੱਡ ਪਰੇ, ਕਿਤੇ ਕੀ ਜਾਣਾ ਹੈ, ਘਰ 'ਚ ਹੀ ਬੈਠ ਕੇ ਆਪਣਾ ਮੱਥਾ ਟੇਕ ਲੈਂਦੇ ਹਾਂ। ਤਾਂ ਕਿੱਦਾਂ ਟੇਕਣਾ ਸੁਣੋ। ਪਾਥੀਆਂ ਪਾਥੀਆਂ ਲੈ ਕੇ ਨਾ, ਪਾਥੀਆਂ ਜੋ ਗੋਹੇ ਦੀਆਂ ਨੇ, ਗੋਹਾ ਦੀਆਂ ਪਾਥੀਆਂ ਲੈ ਕੇ ਜਾਂ ਦੋ ਚਾਰ ਲੱਕੜਾਂ ਲਾ ਕੇ ਵਿੱਚ ਇੱਕ ਪਾਥੀ ਜ਼ਰੂਰ ਲਾਓ ਗੋਹੇ ਦੀ, ਤੇ ਉਹਦੇ ਨਾਲ ਇੱਕ ਬਣਾ ਕੇ ਨਾ ਇੱਕ ਏਦਾਂ ਗੁੰਮਟ ਜਿਹਾ ਬਣਾਓ, ਇੱਕ ਦੂਜੇ ਦੇ ਉੱਤੇ ਰੱਖ ਕੇ, ਉੱਤੇ ਇੱਟਾਂ ਮਤਲਬ ਲੱਕੜਾਂ ਰੱਖ ਦਿਓ, ਛੋਟੇ ਛੋਟੇ ਪੀਸ ਏਦਾਂ ਰੱਖ ਕੇ ਤੇ ਉਸਨੂੰ ਲੋਹੜੀ ਚਲਾਓ, ਠੀਕ ਹੈ। ਅਗਨੀ ਅਗਨੀ ਨੂੰ ਮੱਥਾ ਟੇਕਣਾ ਬੜਾ ਸ਼ੁਭ, ਤਿਲਾਂ ਦਾ ਮੱਥਾ ਟੇਕਣਾ ਉਸ ਤੋਂ ਜ਼ਿਆਦਾ ਸ਼ੁਭ। ਤਿਲ ਲੈ ਕੇ ਮੱਥਾ ਟੇਕੋ, ਵਿੱਚ ਤੁਸੀਂ ਕੀ ਕਹਿੰਦੇ ਆ ਉਹਨੂੰ, ਦਾਣੇ ਜਿਹੜੇ ਮੂੰਗਫਲੀ ਦੇ ਦਾਣੇ ਆ, ਉਹ ਮੂੰਗਫਲੀ ਜਾਂ ਰਿਉੜੀਆਂ ਤੇ ਗੱਚਕ ਨਾਲ ਤਿਲ, ਕਾਲੇ ਚਿੱਟੇ ਤਿਲ ਲੈ ਕੇ ਇਹ ਸਾਰੇ ਤੁਸੀਂ ਮਿਕਸ ਕਰਕੇ ਲੋਹੜੀ ਤੇ ਅਗਨੀ ਮਹਾਰਾਜ ਦੇ ਮੱਥਾ ਟੇਕੋ। ਤੇ ਨਾਲ ਇਹ ਭਾਗਾਂ ਭਰੀ ਜੋ ਕੱਲ੍ਹ ਨੂੰ ਆਉਣੀ ਹੈ ਤੇ ਅੱਜ ਲੋਹੜੀ ਦੇ ਪਰਬ ਤੇ ਤੁਸੀਂ ਮੱਥਾ ਟੇਕ ਰਹੇ ਹੋ, ਇਹ ਮੱਥਾ ਤੁਸੀਂ ਅਗਨੀ ਦੇਵਤਾ ਨੂੰ ਟੇਕਣਾ ਕਿ ਖੁਸ਼ੀਆਂ ਹਮੇਸ਼ਾ ਬਰਕਰਾਰ ਰਹਿਣ ਤੇ ਖੁਸ਼ੀਆਂ ਦੀ ਇੱਕ ਸੁਰਤਾ ਸਾਰੇ। ਅੱਗੇ ਕੀ ਕਰਦੇ ਸੀ, ਲੋਹੜੀ ਬਾਲ ਕੇ ਨਾ ਵੱਡੀ ਸਾਰੀ ਲੋਹੜੀ ਬਾਲ ਲੈਂਦੇ ਸੀ ਤੇ ਆਲੇ ਦੁਆਲੇ ਨੱਚਦੇ ਸੀ, ਆਲੇ ਦੁਆਲੇ ਬੈਠਦੇ ਸੀ, ਗੱਲਾਂ ਬਾਤਾਂ ਕਰਦੇ ਸੀ, ਮੂੰਗਫਲੀਆਂ ਖਾਂਦੇ ਸੀ, ਰਿਉੜੀਆਂ ਖਾਂਦੇ ਸੀ, ਵਿਹਲੇ ਹੋ ਕੇ ਬਹਿ ਜਾਂਦੇ ਸੀ ਰਾਤ ਨੂੰ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ ਲੋਹੜੀ ਦੇ, ਕਿਉਂਕਿ ਠੰਡ ਹੁੰਦੀ ਸੀ ਤੇ ਆਲੇ ਦੁਆਲੇ ਬੈਠ ਕੇ ਸੇਕਦੇ ਰਹਿਣਾ ਤੇ ਨਾਲੇ ਗੱਲਾਂ ਮਾਰਦੇ ਰਹਿਣਾ, ਨਾਲੇ ਭੰਗੜੇ ਪਾਉਂਦੇ ਰਹਿਣਾ, ਨੱਚਦੇ ਰਹਿਣਾ, ਗੱਲਾਂ ਕਰਦੇ ਰਹਿਣਾ ਤੇ ਇਸ ਤਰ੍ਹਾਂ ਪਤਾ ਹੀ ਨਹੀਂ ਸੀ ਲੱਗਦਾ ਵਕਤ ਕਿੱਦਾਂ ਲੰਘ ਜਾਂਦਾ ਸੀ। ਕਹਿੰਦੇ ਆ ਇਦਾਂ ਦੀ ਲੋਹੜੀ ਹੈ। ਮੈਂ ਤੇ ਵੈਸੇ ਇੱਕ ਅੱਧੀ ਆਪਣੇ ਨਾਨਕੇ ਪਰਿਵਾਰ 'ਚ ਦੇਖੀ ਹੈ, ਜਲੰਧਰ ਵਾਲੀ ਸਾਈਡ ਤੇ, ਬੜੀ ਵਧੀਆ ਹੁੰਦੇ ਸੀ ਬਚਪਨ ਦੇ ਵਿੱਚ ਸਾਰੀਆਂ ਹੀ ਚੀਜ਼ਾਂ। ਅੱਜ ਕੱਲ੍ਹ ਵੀ ਵਧੀਆ ਨੇ ਵੈਸੇ। ਘਰ 'ਚ ਤੁਸੀਂ ਆਪਣੇ ਛੋਟਾ ਜਿਹਾ ਫੰਕਸ਼ਨ ਜ਼ਰੂਰ ਕਰੋ, ਘਰ ਪਰਿਵਾਰ ਦੇ ਮੈਂਬਰ ਇੱਕ ਥਾਂ ਤੇ ਬੈਠ ਕੇ ਮੱਥਾ ਟੇਕ ਕੇ ਥੋੜ੍ਹੀ ਦੇਰ ਬੈਠੋ, ਸੇਕੋ, ਗਾਣੇ ਲਾ ਕੇ ਨੱਚ ਟੱਪ ਲਓ, ਹਨਾ, ਦੋ ਚਾਰ ਬੋਲੀਆਂ ਪਾ ਕੇ ਗਾਣੇ ਕਰ ਲਓ। ਇੱਕ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਹੈ, ਦੱਸਣੀ ਨਹੀਂ ਹੈ, ਆਪਾਂ ਡਿਸਕਸ਼ਨ ਕਰਨੀ ਹੈ। ਜੋ ਮਨ ਚ ਹੈ ਨਾ ਉਹ ਕਰ ਲੈਣਾ ਚਾਹੀਦਾ ਹੈ। ਜ਼ਰੂਰੀ ਨਹੀਂ ਹੈ ਹਰ ਕਿਸੇ ਕਿਸੇ ਵੀ ਫੰਕਸ਼ਨ ਦੀ ਜਾਂ ਚੀਜ਼ ਦੀ ਸਿਰਫ ਫੋਟੋ ਖਿੱਚੀ ਜਾਵੇ, ਮੂਵੀਆਂ ਹੀ ਬਣਾਈਆਂ ਜਾਣ। ਕਦੇ ਖੁੱਲ੍ਹ ਕੇ ਨੱਚ ਕੇ ਦੇਖੋ ਮੂਵੀਆਂ ਤੋਂ ਬਿਨਾਂ, ਕੈਮਰਿਆਂ ਤੋਂ ਬਿਨਾਂ, ਮੋਬਾਈਲਾਂ ਤੋਂ ਬਿਨਾਂ। ਸੱਚਾਈ ਆ, ਹੱਸਣ ਖੇਡਣ ਮਨ ਕਾ ਚਾਉ ਕਿਹਾ ਗਿਆ ਹੈ ਨਾ। ਹੱਸਣਾ ਤੇ ਖੇਡਣਾ, ਖੇਡਣਾ ਮਤਲਬ ਨੱਚਣਾ, ਗਾਉਣਾ, ਕੁੱਦਣਾ।
ਬਹੁਤ ਹੀ ਜ਼ਿਆਦਾ ਸਰੀਰ ਨੂੰ ਤੇ ਦਿਮਾਗ ਨੂੰ ਪ੍ਰਫੁੱਲਤ ਕਰਦਾ ਹੈ, ਮਤਲਬ ਕਿ ਉਸ ਵਿੱਚ ਖਾਦ ਦੀ ਤਰ੍ਹਾਂ ਕੰਮ ਕਰਦਾ ਹੈ। ਆਪਣੇ ਆਪ ਨੂੰ ਬੰਦਸ਼ਾਂ 'ਚ, ਸਮਾਜ ਦੇ ਦਿਖਾਵੇ 'ਚ ਬੰਨ੍ਹ ਕੇ ਰੱਖਣਾ ਤੁਹਾਨੂੰ ਅਸਲ ਦੇ ਵਿੱਚ ਬੌਣਾ ਬਣਾ ਦਿੰਦਾ ਹੈ। ਅਸੀਂ ਇੱਕ ਬਨਾਵਟੀ ਦੀ ਜ਼ਿੰਦਗੀ ਜਿਉਂਦੇ ਹਾਂ, ਤੇ ਕਿਉਂ ਨਾ ਖੁੱਲ੍ਹ ਕੇ ਗਾਓ, ਕਿਉਂ ਨਾ ਖੁੱਲ੍ਹ ਕੇ ਨੱਚੋ, ਕਿਉਂ ਨਾ ਖੁੱਲ੍ਹ ਕੇ ਖੁਸ਼ੀਆਂ ਮਨਾਓ, ਦਿਲ ਖੋਲ੍ਹ ਕੇ ਹੱਸਿਆ ਕਰੋ। ਛੋਟੀ ਜਿਹੀ ਸਮਾਈਲ ਦੇ ਨਾਲ ਕੀ ਫਾਇਦਾ, ਜਦੋਂ ਅੰਦਰ ਤੋਂ ਹਾਸਾ ਆਉਂਦਾ ਹੈ ਨਾ ਤੇ ਬੜਾ ਵਧੀਆ ਲੱਗਦਾ। ਤੇ ਇਹ ਨਾ ਸੋਚਿਆ ਕਰੋ ਲੈ ਅਗਲਾ ਕਹੇਗਾ ਕਿਵੇਂ ਦੰਦ ਕੱਢੇ ਆ, ਲੈ ਅਗਲਾ ਕਹੇਗਾ ਕਿਵੇਂ, ਅਗਲਾ ਪਿਛਲਾ ਕੋਈ ਨਹੀਂ, ਬਸ ਆਪਣਾ ਖੁਸ਼ੀ ਨਾਲ ਹਰ ਤਿਉਹਾਰ ਮਨਾਓ, ਖੁਸ਼ ਰਹੋ। ਅਗਰ ਤੁਹਾਨੂੰ ਲੱਗਦੀ ਹੈ ਕਿ ਤੁਸੀਂ ਪਰਿਵਾਰ ਵਿੱਚ ਕੁਝ ਖੁਸ਼ੀਆਂ ਨਹੀਂ ਮਨਾ ਸਕਦੇ, ਤਾਂ ਚੁੱਪ ਕਰਕੇ ਕਮਰੇ 'ਚ ਜਾਓ, ਗਾਣਾ ਲਾਓ ਤੇ ਨੱਚ ਲਓ। ਐਕਸਰਸਾਈਜ਼ ਦੀ ਐਕਸਰਸਾਈਜ਼ ਤੇ ਗਾਣਾ ਗਾਣਾ। ਮਿਊਜ਼ਿਕ 'ਚ ਬੜੀ ਪਾਵਰ ਹੈ, ਹਮੇਸ਼ਾ ਹਲਕਾ ਮਿਊਜ਼ਿਕ ਸੁਣਦੇ ਰਹਿਣਾ ਚਾਹੀਦਾ। ਚਲੋ ਹੋਰ ਬਾਰਾਂ ਰਾਸ਼ੀਆਂ ਵਾਲਿਆਂ ਨੇ ਲੋਹੜੀ ਤੇ ਜੇ ਕਿਸੇ ਨੇ ਕੋਈ ਕੁਝ ਖਾਸ ਹੋਇਆ ਤੇ ਆਪਾਂ ਜ਼ਰੂਰ ਦੱਸਾਂਗੇ, ਨਹੀਂ ਤਾਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਕਿੱਦਾਂ ਲੋਹੜੀ ਮਨਾਣੀ ਹੈ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਜਾਏਗਾ ਦੇਖਿਆ ਜਾਵੇ ਤਾਂ ਅੱਜ ਸ਼ਰਵਣ ਨਕਸ਼ਤਰ ਦੁਪਹਿਰ ਤੱਕ ਸੁੱਖਾਂ ਲਈ ਚੰਗਾ। ਮਕਰ ਰਾਸ਼ੀ ਵਿੱਚ ਚੰਦਰਮਾ ਵਧੀਆ ਦਸਵੇਂ ਸਥਾਨ ਵਿੱਚ ਹੈ, ਸ਼ਰਵਣ ਨਕਸ਼ਤਰ ਹੈ, ਆਪਣੇ ਘਰ ਨੂੰ ਦੇਖ ਰਿਹਾ ਹੈ, ਮਾਤਾ ਦੀ ਸਿਹਤ ਠੀਕ ਹੋ ਜਾਏਗੀ, ਘਰ 'ਚ ਖੁਸ਼ੀਆਂ ਦਾ ਮਾਹੌਲ ਰਹੇਗਾ, ਸ਼ਾਪਿੰਗ ਕਰੋਗੇ ਤੁਸੀਂ, ਪਰਿਵਾਰ ਵਿੱਚ ਬੈਠ ਕੇ ਲੋਹੜੀ ਮਨਾਣੀ ਹੈ ਜ਼ਰੂਰ। ਤੁਸੀਂ ਮੰਗਲ ਦੇ ਜੋ ਲੱਡੂ ਨੇ ਉਹ ਘਰ ਵਿੱਚ ਲਿਆਣੇ ਤੇ ਬੱਚਿਆਂ ਨੂੰ ਦੇਣੇ, ਤੇ ਲੋਹੜੀ ਜੇ ਕੋਈ ਮੰਗਣ ਆਉਂਦਾ ਹੈ ਲੋਹੜੀ ਤਾਂ ਉਸ ਨੂੰ ਤੁਸੀਂ ਕੀ ਦੇ ਸਕਦੇ ਹੋ? ਲੱਡੂ ਵੀ ਦੇ ਸਕਦੇ ਹੋ, ਮੂੰਗਫਲੀ ਦੇ ਸਕਦੇ ਹੋ, ਰਿਓੜੀਆਂ ਵੀ ਦੇ ਸਕਦੇ ਹੋ। ਬੱਚਿਆਂ ਨੂੰ ਅੱਜ ਤੁਸੀਂ ਪਤੰਗ ਲੈ ਕੇ ਦਿਓ, ਬੜਾ ਅੱਛਾ ਹੋ ਜਾਏਗਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲੇ, ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸ਼ਰਵਣ ਦਾ ਨਕਸ਼ਤਰ, ਤੀਜੇ ਖਾਨੇ ਦਾ ਮਾਲਕ, ਠੰਡੀਆਂ ਤੱਤੀਆਂ ਚੀਜ਼ਾਂ ਖਾਣ ਪੀਣ ਤੇ ਥੋੜਾ ਪਰਹੇਜ਼, ਸਿਹਤ ਖਰਾਬ ਹੋ ਸਕਦੀ ਹੈ, ਸਿਰ 'ਚ ਥੋੜਾ ਜਿਹਾ ਬੋਝ ਤੇ ਦਰਦ ਰਹਿ ਸਕਦਾ ਹੈ। ਫਿਰ ਵੀ ਦਿਨ ਦਾ ਤਿਉਹਾਰ ਦਾ ਦਿਨ ਤੇ ਆਪਾਂ ਨੈਗੇਟਿਵ ਕੁਝ ਨਹੀਂ ਕਹਿਣਾ, ਕਿਉਂ ਕਹਿਣਾ ਨੈਗੇਟਿਵ? ਬਸ ਤੁਹਾਨੂੰ ਸਤਰਕ ਕੀਤਾ ਕਿ ਥੋੜਾ ਜਿਹਾ ਖਾਣ ਪੀਣ ਤੋਂ ਪਰਹੇਜ਼ ਰੱਖਿਓ, ਧਿਆਨ ਨਾਲ ਆਪਣਾ ਫੰਕਸ਼ਨ ਕਰਿਓ। ਅਗਰ ਕੁਝ ਰਿਸਕੀ ਲੱਗੇ, ਕੁਝ ਸੱਟ ਚੋਟ ਦਾ ਲੱਗੇ ਤਾਂ ਉਹ ਰਿਸਕ ਬਿਲਕੁਲ ਨਹੀਂ ਲੈਣਾ ਕਿਸੇ ਵੀ ਤਰ੍ਹਾਂ ਦਾ। ਤੀਜੇ ਚੰਦਰ ਹੈ, ਬੱਚਿਆਂ ਨੂੰ ਸਫੇਦ ਖੀਰ ਖਾਣ ਨੂੰ ਦੋ, ਬੜਾ ਅੱਛਾ ਹੋ ਜਾਏਗਾ, ਲੋਹੜੀ ਦੀ ਲੋਹੜੀ ਹੋ ਜਾਏਗੀ। ਰਿਓੜੀਆਂ ਦੋ ਤੁਸੀਂ, ਗੁੜ ਦੀਆਂ ਬਣੀਆਂ ਹੋਈਆਂ ਰਿਓੜੀਆਂ ਬੱਚਿਆਂ ਨੂੰ ਵੰਡੋ, ਵਧੀਆ। ਅਗਲੀ ਰਾਸ਼ੀ ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ। ਮਿਥੁਨ ਰਾਸ਼ੀ ਵਾਲਿਆਂ ਨੇ ਅੱਜ ਅਗਰ ਹੋ ਸਕੇ ਤਾਂ ਤੁਸੀਂ ਜੋ ਤੁਹਾਡੇ ਚੰਦਰਮਾ ਦੂਸਰੇ ਸਥਾਨ ਵਿੱਚ ਹੈ, ਜੋ ਧਨ ਦੇ ਰਿਹਾ, ਕੰਮ ਦੇ ਰਿਹਾ, ਕੰਮਕਾਰ ਦੇ ਰਿਹਾ, ਅੱਛਾ ਬਿਜ਼ਨਸ ਦੇ ਰਿਹਾ, ਬਿਜ਼ੀ ਰਹੋਗੇ ਤੁਸੀਂ ਅੱਜ ਥੋੜਾ ਜਿਹਾ। ਰਿਸ਼ਤੇਦਾਰ ਆ ਸਕਦੇ ਆ ਜਾਂ ਤੁਸੀਂ ਆਪਣੇ ਲਈ ਕੁਝ ਆਉਣ ਵਾਲੇ ਕੱਲ ਦੇ ਲਈ ਕਿਤੇ ਜਾਣਾ ਹੈ, ਕਿਤੇ ਫੰਕਸ਼ਨ ਕਰਨਾ ਹੈ, ਫੰਕਸ਼ਨ ਅਟੈਂਡ ਕਰਨ ਦਾ ਮੌਕਾ ਵੀ ਮਿਲੇਗਾ ਤੁਹਾਨੂੰ। ਕੋਸ਼ਿਸ਼ ਕਰਨੀ ਹੈ ਅੱਜ ਤੁਸੀਂ ਹਲਕੇ ਰੰਗ ਪਹਿਨਣੇ ਨੇ ਤੇ ਨਾਲ ਪੰਛੀਆਂ ਨੂੰ ਕੁਝ ਨਾ ਕੁਝ ਜ਼ਰੂਰ ਪਾ ਦੇਣਾ ਹੈ। ਕੁਝ ਵੀ ਜੋ ਤੁਸੀਂ ਆਪਣੇ ਖਾਣ ਲਈ ਲਿਆਂਦਾ ਥੋੜਾ ਬਹੁਤਾ ਪਲੇਟ 'ਚ ਰੱਖ ਕੇ ਪੰਛੀਆਂ ਨੂੰ ਪਾ ਦਿਓ, ਅੱਛਾ ਹੋ ਜਾਏਗਾ। ਕੈਂਸਰ ਯਾਨੀ ਕਰਕ ਰਾਸ਼ੀ ਵਾਲੇ, ਚੰਦਰਮਾ ਦਾ ਹੀ ਨਕਸ਼ਤਰ ਹੈ, ਬੜਾ ਵਧੀਆ ਹੈ ਤੇ ਸਾਹਮਣੇ ਤੋਂ ਚੰਦਰ ਤੁਹਾਡੇ ਲਗਨ ਨੂੰ, ਤੁਹਾਡੀ ਰਾਸ਼ੀ ਨੂੰ ਦੇਖ ਰਿਹਾ ਹੈ ਤਾਂ ਮਨੋਬਲ ਹੀ ਵਧਾਏਗਾ, ਕੋਈ ਪਰੇਸ਼ਾਨੀ ਵਾਲੀ ਗੱਲ ਹੈ ਨਹੀਂ ਹੈ। ਬਹੁਤ ਇਮੋਸ਼ਨਲ ਰਹੋਗੇ ਤੁਸੀਂ ਅੱਜ, ਰਿਸ਼ਤਿਆਂ ਨੂੰ ਲੈ ਕੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਮਨ ਮੁਟਾਵ ਹੈ ਕਿ ਭੈਣ ਭਾਈ ਨਾਲ, ਲੋਹੜੀ ਦੇਣ ਕਿਤੇ ਜਾ ਰਹੇ ਹੋ ਆਪਣੀ ਭੈਣ ਨੂੰ, ਤਾਂ ਹਰ ਤਰ੍ਹਾਂ ਦੇ ਮਨ ਮੁਟਾਵ ਦੂਰ ਕਰਕੇ ਉਸ ਦਾ ਆਸ਼ੀਰਵਾਦ ਲੈਣਾ ਵੀ ਹੈ ਤੇ ਦੇਣਾ ਵੀ ਹੈ। ਤੇ ਲੋਹੜੀ ਜੋ ਹੈ ਨਾ ਭੈਣਾਂ ਨੂੰ ਦੇਣੀ ਚੰਗੀ ਮੰਨੀ ਜਾਂਦੀ ਹੈ, ਕਿਉਂਕਿ ਭੈਣਾਂ ਉਡੀਕਦੀਆਂ ਨੇ ਵੀ ਭਰਾਵਾਂ ਨੂੰ ਕਿ ਲੋਹੜੀ ਦਵੇ, ਕੋਈ ਆਏਗਾ ਲੋਹੜੀ ਦੇਣ, ਜਾਂ ਕਿਸੇ ਦੇ ਵਿਆਹ ਦੀ ਜਾਂ ਬੱਚੇ ਦੀ ਲੋਹੜੀ ਹੈ, ਤਾਂ ਬਹੁਤ ਹੀ ਪਿਆਰ ਨਾਲ ਆਪਣੇ ਆਲੇ ਦੁਆਲੇ ਆਪਣੇ, ਜ਼ਰੂਰੀ ਨਹੀਂ ਹੈ ਕਿ ਪਰਿਵਾਰ ਨੂੰ, ਜੇ ਆਲੇ ਦੁਆਲੇ ਕਿਸੇ ਨਾਲ ਕੋਈ ਪਰੇਸ਼ਾਨੀ ਹੈ ਤਾਂ ਉਹ ਵੀ ਦੂਰ ਕਰ ਦਿਓ, ਪਰਿਵਾਰ 'ਚ ਤੇ ਪਰੇਸ਼ਾਨੀ ਹੋਣੀ ਨਹੀਂ ਚਾਹੀਦੀ। ਲੀਓ ਜਾਨੀ ਸਿੰਘ ਰਾਸ਼ੀ ਵਾਲੇ, ਚੰਦਰ ਦਾ ਨਕਸ਼ਤਰ ਥੋੜੀ ਮਾਨਸਿਕ ਖੱਜਲ ਖੁਆਰੀ ਦੇ ਸਕਦਾ, ਥੋੜਾ ਘੱਟ ਪ੍ਰੋਫਿਟ ਮਿਲ ਰਿਹਾ ਕੰਮ ਕਰਦਾ, ਇਹ ਪਰੇਸ਼ਾਨ ਕਰੇਗਾ। ਪਰ ਅੱਜ ਲੋਹੜੀ ਦਾ ਤਿਉਹਾਰ ਤੁਸੀਂ ਖੁਸ਼ੀਆਂ ਨਾਲ ਮਨਾਉਣਾ, ਡੀਜੇ ਲਗਾ ਕੇ ਰੱਖਣਾ, ਗਾਣੇ ਲਗਾ ਕੇ ਰੱਖਣੇ ਆ। ਕਿਤੇ ਜਾ ਰਹੇ ਹੋ ਸਫ਼ਰ ਵਿੱਚ ਗੱਡੀ ਵਿੱਚ, ਤਾਂ ਰਸਤੇ ਵਿੱਚ ਕਿਸੇ ਗਰੀਬ ਨੂੰ, ਜ਼ਰੂਰਤਮੰਦ ਨੂੰ ਅੱਜ ਖਾਣਾ ਖਿਲਾ ਦਿਓ, ਬੜਾ ਅੱਛਾ ਹੋ ਜਾਏਗਾ। ਅਗਲੀ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਚੰਦਰ ਦਾ ਨਕਸ਼ਤਰ ਮਿੱਤਰ ਹੀ ਹੈ, ਪ੍ਰੋਫਿਟ ਦਾ ਮਾਲਕ ਹੈ। ਪੈਸੇ ਦੇ ਲਈ ਥੋੜਾ ਜਿਹਾ ਖਿਚਾਵ ਤੁਹਾਡਾ ਜ਼ਿਆਦਾ ਰਹੇਗਾ, ਥੋੜੇ ਖਰਚਿਆਂ ਨੂੰ ਲੈ ਕੇ ਚਿੰਤਾ ਵੱਧ ਸਕਦੀ ਆ। ਤਾਂ ਕੰਨਿਆ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ? ਬੜੇ ਅੱਛੇ ਸਿਤਾਰੇ ਆ, ਕੁੱਤਿਆਂ ਨੂੰ ਰੋਟੀ ਪਾ ਦਿਓ, ਕੁੱਤਿਆਂ ਨੂੰ ਕੁਝ ਨਾ ਕੁਝ ਖਾਣ ਨੂੰ ਪਾਓ, ਤੇ ਰਾਤ ਨੂੰ ਕਾਲੇ ਚਿੱਟੇ ਤਿਲਾਂ ਦੇ ਬਣੇ ਹੋਏ ਲੱਡੂ ਤੁਸੀਂ ਬੱਚਿਆਂ ਨੂੰ ਅਗਰ ਦਿੰਦੇ ਹੋ ਤਾਂ ਲਗਨ 'ਚ ਬੈਠਾ ਕੇਤੂ ਸ਼ੁਭ ਪ੍ਰਭਾਵ ਪਾਏਗਾ। ਬੱਚੇ ਜੋ ਬੁੱਧ ਦੇ ਕਾਰਕ ਮੰਨੇ ਜਾਂਦੇ ਆ। ਅਗਲੀ ਰਾਸ਼ੀ ਲਿਬਰਾ, ਤੁਲਾ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਗ੍ਰਹਿਾਂ ਦੇ ਮੁਤਾਬਕ ਦਿਨ ਅੱਛਾ ਜਾਏਗਾ, ਪਰੇਸ਼ਾਨੀਆਂ ਘਟਣਗੀਆਂ ਤੇ ਨਾਲ ਜੋ ਖੱਜਲ ਖਵਾਰੀ ਹੈ ਉਹ ਵੀ ਤੁਹਾਡੀ ਠੀਕ ਹੁੰਦੀ ਜਾਏਗੀ। ਕੋਸ਼ਿਸ਼ ਕਰਨੀ ਹੈ ਅੱਜ ਮਾਂ ਦੇ ਪੈਰੀਂ ਹੱਥ ਲਗਾ ਕੇ ਦਿਨ ਦੀ ਸ਼ੁਰੂਆਤ ਕਰੋ। ਰਾਤ ਨੂੰ ਸਫੇਦ ਚੀਜ਼ ਬਿਲਕੁਲ ਸੇਵਨ ਨਹੀਂ ਕਰਨਾ ਤੇ ਥੋੜੀ ਦੇਰ ਲੋਹੜੀ ਸੇਕੋ ਤੇ ਕਾਲੇ ਚਿੱਟੇ ਤਿਲ ਤੇ ਨਾਲ ਜੋ ਵੀ ਤੁਸੀਂ ਘਰ 'ਚ ਕੋਈ ਬਣਾਇਆ ਹੈ ਕੁਛ, ਜਿੱਦਾਂ ਆਪਾਂ ਕਹਿ ਦਿੰਦੇ ਹਾਂ ਲੱਡੂ ਨੇ ਜਾਂ ਕੁਛ ਪਿੰਨੀਆਂ ਵਗੈਰਾ ਅੱਜ ਕੱਲ੍ਹ ਅਸੀਂ ਬਣਾਉਂਦੇ ਹਾਂ ਬੜੀਆਂ, ਤਾਂ ਉਹ ਤੁਸੀਂ ਕੀ ਕਰ ਸਕਦੇ ਹੋ, ਉਹ ਉਹਦਾ ਮੱਥਾ ਟੇਕ ਸਕਦੇ ਹੋ। ਅਗਲੀ ਰਾਸ਼ੀ ਸਕਾਰਪੀਓ, ਵ੍ਰਿਸ਼ਚਿਕ ਰਾਸ਼ੀ ਵਾਲੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਚੰਦਰ ਦਾ ਨਕਸ਼ਤਰ ਕਿਸਮਤ ਦਾ ਮਾਲਕ, ਪ੍ਰਾਊਡ ਤੇ ਖੁਸ਼ ਰਹੋਗੇ ਤੁਸੀਂ, ਆਪਣੇ ਮਾਤਾ ਪਿਤਾ ਨਾਲ ਟਾਈਮ ਸਪੈਂਡ ਕਰੋਗੇ ਤੁਸੀਂ, ਬੜੇ ਵਧੀਆ ਆਪਣੇ ਪਰਿਵਾਰ ਵਿੱਚ ਬੈਠ ਕੇ ਖੁਸ਼ੀਆਂ ਮਨਾਉਣੀਆਂ ਚੰਗੀ ਗੱਲ ਹੈ। ਤੇ ਨਾਲ ਮਾਤਾ ਦੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਰਹੇਗਾ, ਖਾਣ ਪੀਣ ਦਾ ਸੇਵਨ ਵੀ ਧਿਆਨ ਨਾਲ ਕਰਨਾ ਤੁਸੀਂ। ਤੇ ਅੱਜ ਤੁਸੀਂ ਕਿਸੇ ਵੀ ਜ਼ਰੂਰਤਮੰਦ ਨੂੰ ਅਗਰ ਕੱਪੜੇ ਦਾ ਦਾਨ ਕਰਦੇ ਹੋ ਤਾਂ ਬਹੁਤ ਸ਼ੁਭ ਰਹੇਗਾ। ਅਗਲੀ ਰਾਸ਼ੀ ਸੈਜੀਟੇਰੀਅਸ, ਧਨੂ ਰਾਸ਼ੀ ਵਾਲਿਆਂ ਦੇ ਲਈ ਚੰਦਰ ਦਾ ਨਕਸ਼ਤਰ ਜੋ ਹੈ ਉਹ ਅੱਠਵੇਂ ਖਾਨੇ ਦਾ ਮਾਲਕ ਹੋਣ ਕਰਕੇ ਜੋ ਮਕਰ ਰਾਸ਼ੀ ਵਿੱਚ ਧਨ ਸਥਾਨ ਵਿੱਚ ਹੈ, ਤਾਂ ਪੈਸੇ ਲਈ, ਧਨ ਲਈ, ਕੰਮਕਾਰ ਲਈ ਸਿਤਾਰੇ ਤੁਹਾਡੇ ਬਿਲਕੁਲ ਚੰਗੇ ਨੇ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਵਾਲੀ। ਲੋਹੜੀ ਦੇ ਤਿਉਹਾਰ ਤੁਹਾਡੇ ਲਈ ਬਹੁਤ ਸ਼ੁਭ ਜਾਏਗਾ, ਰਿਸ਼ਤੇ ਨਵੇਂ ਬਣਨਗੇ, ਵਿਆਹ ਸ਼ਾਦੀ ਦੀ ਉਮਰ ਹੈ ਤਾਂ ਰਿਸ਼ਤਾ ਨਵਾਂ ਆ ਵੀ ਸਕਦਾ ਹੈ, ਕੋਈ ਨਾ ਕੋਈ ਖੁਸ਼ਖਬਰੀ ਤੁਹਾਨੂੰ ਸੁਣਨ ਨੂੰ ਮਿਲ ਸਕਦੀ ਹੈ, ਠੀਕ ਹੈ। ਅਗਲੀ ਰਾਸ਼ੀ ਕੈਪਰੀਕੌਨ ਯਾਨੀ ਮਕਰ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਲਗਨ ਦੇ ਲਗਨ 'ਚ ਹੀ ਚੰਦਰ ਮਹਾਰਾਜ ਰਹਿਣਗੇ। ਲਗਨ 'ਚ ਮਤਲਬ ਮਕਰ ਰਾਸ਼ੀ ਵਿੱਚ ਜੋ ਚੰਦਰਮਾ ਬੈਠੇ ਨੇ ਲਗਨ 'ਚ ਨੇ, ਜੋ ਥੋੜੀ ਸਿਹਤ ਨੂੰ ਪਰੇਸ਼ਾਨੀ ਦੇਣਗੇ। ਕੀ ਕਰੀਏ ਤੇ ਕੀ ਨਾ ਕਰੀਏ, ਇਹਦੇ ਵਿੱਚ ਤੁਹਾਨੂੰ ਕਨਫਿਊਜ਼ਨ ਥੋੜੀ ਰਵੇਗੀ। ਚਾਂਦੀ ਦੇ ਗਲਾਸ 'ਚ ਪਾਣੀ ਪੀਣਾ ਹੈ। ਪਤਾਸੇ ਲੈ ਕੇ ਅੱਜ ਤੁਸੀਂ ਬੱਚਿਆਂ ਨੂੰ ਵੰਡ ਸਕਦੇ ਹੋ। ਪਤਾਸੇ ਦਾ ਸੇਵਨ ਥੋੜੀ ਜਿਹੀ ਵਿੱਚ ਕਾਲੀ ਮਿਰਚ ਪਾ ਕੇ ਕਰੋ, ਬਹੁਤ ਅੱਛਾ ਹੋ ਜਾਏਗਾ। ਕਾਲੀ ਮਿਰਚ ਸ਼ਨੀ ਦੀ ਹੈ ਤੇ ਚੰਦਰ ਪਤਾਸਾ ਜੋ ਚੰਦਰ ਸ਼ੁੱਕਰ ਦਾ ਮੰਨਿਆ ਜਾਂਦਾ ਹੈ। ਅਗਲੀ ਰਾਸ਼ੀ ਹੈ ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲੇ। ਹੁਣ ਦੇਖਿਆ ਜਾਵੇ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਚੰਦਰਮਾ ਅੱਜ ਜੋ ਹੈ ਮਕਰ ਰਾਸ਼ੀ ਵਿੱਚ ਬਾਰ੍ਹਵੇਂ ਸਥਾਨ ਵਿੱਚ ਰਹੇਗਾ ਤੇ ਬਾਰ੍ਹਵੇਂ ਚੰਦਰ ਕੋ ਜ਼ਿਆਦਾ ਸ਼ੁਭ ਨਹੀਂ ਮੰਨਿਆ ਜਾਂਦਾ, ਇਸ ਕਰਕੇ ਥੋੜੀ ਬਹੁਤੀ ਮਾਨਸਿਕ ਪਰੇਸ਼ਾਨੀ ਰਹੇਗੀ, ਖੱਜਲ ਖੁਆਰੀ ਰਹੇਗੀ। ਅਗਰ ਤੁਸੀਂ ਕੋਈ ਜੌਬ ਕਰਦੇ ਹੋ, ਕੰਮਕਾਰ ਕਰਦੇ ਹੋ, ਆਪਣਾ ਕੰਮ ਕਰਦੇ ਹੋ ਜਾਂ ਜੌਬ ਕਰਦੇ ਹੋ, ਤਾਂ ਉਹਦੇ ਲਈ ਤੁਹਾਨੂੰ ਥੋੜਾ ਕੰਮਕਾਰ ਦੀ ਪਰੇਸ਼ਾਨੀ ਦਿਮਾਗ ਤੇ ਬੋਝ ਕਰ ਸਕਦੀ ਹੈ। ਕੋਈ ਨਹੀਂ, ਚੰਦਰ ਬਾਰ੍ਹਵੇਂ ਸਥਾਨ ਵਿੱਚ ਹੈ, ਚੌਲ ਤੇ ਦੁੱਧ ਜਲ ਪ੍ਰਵਾਹ ਕਰ ਦੋ, ਸ਼ੁਭ ਹੋ ਜਾਏਗਾ। ਤੇ ਨਾਲ ਹੀ ਹਲਕੇ ਜਿਹੇ ਰੰਗ ਪਹਿਨਣੇ ਅੱਜ ਤੁਸੀਂ, ਕਰੀਮ ਕਲਰ, ਵਾਈਟ ਕਲਰ ਤੁਹਾਡਾ ਲੱਕੀ ਰਹਿਣ ਵਾਲਾ ਹੈ। ਤਿਉਹਾਰ ਦੇ ਉੱਤੇ ਬੱਚਿਆਂ ਨੂੰ ਫਲ ਦੇਣ ਤੇ ਬੁੱਧ ਦਾ ਫਲ ਸ਼ੁਭ ਹੋਏਗਾ ਤੇ ਕਿਸਮਤ ਦਾ ਸਾਥ ਮਿਲੇਗਾ। ਪਾਈਸਿਸ ਮੀਨ ਰਾਸ਼ੀ ਵਾਲਿਆਂ ਨੇ ਲੋਹੜੀ ਦੇ ਤਿਉਹਾਰ ਤੇ ਜੋ ਆਪਾਂ ਸ਼ਪੈਸ਼ਲ ਤੁਹਾਨੂੰ ਦੱਸਦੇ ਪਏ ਆ, ਉਹਦੇ ਵਿੱਚ ਤੁਸੀਂ ਅੱਜ ਰਾਹੂ ਨੂੰ ਸ਼ਾਂਤੀ ਦੇ ਲਈ ਕੀ ਕਰਨਾ ਹੈ ਜੀ? ਕਾਲੇ ਚਿੱਟੇ ਤਿਲ ਲੈ ਕੇ ਤਕਰੀਬਨ ਦੋ ਚਾਰ ਪੰਜ ਮੁੱਠੀਆਂ, ਚਾਰ ਪੰਜ ਵਾਰ ਉਸ ਨੂੰ ਬਿਲਕੁਲ ਅੱਗ ਦੇ ਉੱਪਰ ਮੰਗਲ ਦੀ ਪਾਵਰ ਦੇ ਕੇ ਉਹਦੇ ਤੇ ਕਰੋ ਤੇ ਰਾਹੂ ਲਗਨ ਵਿੱਚ ਬਿਲਕੁਲ ਸ਼ਾਂਤ ਰਹੇਗਾ। ਤੇ ਨਾਲ ਹੀ ਤੁਸੀਂ ਇੱਕ ਨਾਰੀਅਲ ਅਗਰ ਪਾਣੀ ਦੇ ਉੱਤੋਂ ਲੰਘੋ ਤਾਂ ਜਲ ਪ੍ਰਵਾਹ ਕਰ ਦਵੋ। ਵੈਸੇ ਕੱਲ ਨੂੰ ਮਕਰ ਸੰਕ੍ਰਾਂਤੀ ਹੈ ਤੇ ਉਹਦੇ ਲਈ ਵੀ ਸੂਰਜ ਰਾਸ਼ੀ ਪਰਿਵਰਤਨ ਕਰਕੇ ਤੁਹਾਡੇ ਇਨਕਮ ਸਥਾਨ ਵਿੱਚ ਆ ਜਾਣਾ ਦਸ ਨੰਬਰ ਦੇ ਵਿੱਚ, ਤਾਂ ਉਹ ਵੀ ਤੁਹਾਡੇ ਪੰਜਵੇਂ ਖਾਨੇ ਨੂੰ ਦੇਖੇਗਾ। ਚਲੋ ਉਹਦੀ ਵੀਡੀਓ ਆਪਾਂ ਕੱਲ ਪਾਵਾਂਗੇ ਤੇ ਅੱਜ ਤੁਸੀਂ ਤਕਰੀਬਨ ਲੋਹੜੀ ਤੇ ਇਹ ਉਪਾਅ ਜ਼ਰੂਰ ਕਰ ਦੇਣਾ ਜਿਸ ਨਾਲ ਸ਼ਾਂਤੀ ਮਿਲੇਗੀ। ਤੇ ਪੰਜ ਲੱਡੂ ਲੈ ਕੇ ਤੁਸੀਂ ਪਿੱਪਲ ਥੱਲੇ ਰੱਖ ਕੇ ਆਣੇ ਆ। ਪਿੱਪਲ ਥੱਲੇ ਕਿਉਂ ਰੱਖਣੇ ਆ? ਸ਼ਨੀ ਦੇ ਕਾਰਕ ਮੰਨੇ ਜਾਂਦੇ, ਸ਼ਨੀ ਦਾ ਕਾਰਕ ਹੈ ਪਿੱਪਲ, ਤੇ ਲੱਡੂ ਜੋ ਨੇ ਪੀਲੇ ਨੇ, ਬ੍ਰਹਸਪਤ ਦੇ ਕਾਰਕ, ਰਾਹੂ ਸ਼ਾਂਤ ਰਹੇਗਾ, ਕੀੜੇ ਮਕੌੜੇ ਖਾ ਲੈਣਗੇ। ਚੰਗੀ ਗੱਲ ਹੀ ਹੈ, ਮਾੜਾ ਥੋੜਾ ਹੀ ਹੈ। ਚਲੋ ਇਹ ਸੀ ਜੀ ਲੋਹੜੀ ਤੇ ਸ਼ਪੈਸ਼ਲ ਪ੍ਰੋਗਰਾਮ ਕੀ ਕਰਨਾ। ਤੇ ਹੁਣ ਸੁਣੋ ਸਾਰੇ ਰਾਸ਼ੀਆਂ ਵਾਲਿਆਂ ਨੇ ਕੀ ਕਰਨਾ। ਜੋ ਵੀ ਸਮਾਨ ਤੁਸੀਂ ਲੋਹੜੀ ਤੇ ਲੈ ਕੇ ਆਓ, ਕਾਲੇ ਚਿੱਟੇ ਤਿਲ ਖਾਸ ਤੌਰ ਤੇ, ਤੇ ਉਹ ਇੱਕ ਪਲੇਟ ਵਿੱਚ ਪਾ ਲਓ ਤੁਸੀਂ, ਤੇ ਉਹਦੇ ਨਾਲ ਸਾਰੇ ਘਰ ਦੇ ਸਾਰੇ ਘਰ ਦੇ ਮੈਂਬਰ ਆਲੇ ਦੁਆਲੇ ਇਕੱਠੇ ਹੋ ਕੇ ਸਾਰੇ ਇਕੱਠੇ ਹੀ ਤਿਲ ਲੈ ਕੇ ਇੱਕ ਵਾਰ 'ਚ ਹੀ ਅਗਨੀ ਨੂੰ ਮੱਥਾ ਟੇਕੋ। ਬੜੀ ਸ਼ੁਭਤਾ ਤੇ ਇਕਸੁਰਤਾ ਬਣਦੀ ਹੈ, ਕਰਕੇ ਦੇਖਿਓ। ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਆਪ ਸਭ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਸਤਿ ਸ਼੍ਰੀ ਅਕਾਲ।